ਹਾਂਜੀ ਦੋਸਤੋ, ਅੱਜ ਦੇ ਵੀਡੀਓ ਵਿੱਚ ਬਾਬਾ ਕਾਲਾ ਮਹਿਰ ਤੇ ਸੰਧੂਆਂ ਦੇ ਮੇਲੇ ਬਾਰੇ ਗੱਲ ਕਰਾਂਗੇ। ਬਾਬਾ ਕਾਲਾ ਮਹਿਰ ਜੀ ਜੋ ਕਿ ਸੰਧੂ ਗੋਤ ਦੇ ਵਡੇਰੇ ਸਨ। ਬਾਬਾ ਕਾਲਾ ਮਹਿਰ ਜੀ ਦਾ ਜਨਮ ਮਰਹਾਣਾ ਪਿੰਡ ਵਿਖੇ ਹੋਇਆ, ਜਿਹੜਾ ਕਿ ਸਰਹਾਲੀ ਦੇ ਬਿਲਕੁਲ ਕੋਲ ਹੈ। ਬਾਬਾ ਕਾਲਾ ਮਹਿਰ ਜੀ ਦੇ ਪਿਤਾ ਦਾ ਨਾਮ ਬੋਗਾ ਸਿੰਘ ਸੰਧੂ ਸੀ ਤੇ ਸੰਧੂ ਗੋਤ ਦੇ ਜਿੰਨੇ ਵੀ ਲੋਕ ਹੈ ਉਹ ਬਾਬਾ ਕਾਲਾ ਮਹਿਰ ਜੀ ਨੂੰ ਮੰਨਦੇ ਹਨ, ਉਹਨਾਂ ਦੀ ਪੂਜਾ ਕਰਦੇ ਹਨ। ਵੱਡ ਵਡੇਰੇ ਦੱਸਦੇ ਹਨ ਕਿ ਬਾਬਾ ਕਾਲਾ ਮਹਿਰ ਜੀ ਉੱਪਰ ਪੰਜਾਂ ਪੀਰਾਂ ਦੀ ਬਖਸ਼ਿਸ਼ ਸੀ ਤੇ ਉਹ ਹਮੇਸ਼ਾ ਪ੍ਰਭੂ ਭਗਤੀ ਵਿੱਚ ਲੀਨ ਰਹਿੰਦੇ। ਤੇ ਇਹ ਵੀ ਦੱਸਦੇ ਹਨ ਕਿ ਬਾਬਾ ਕਾਲਾ ਮਹਿਰ ਜੀ ਆਪਣੀ ਠੋਡੀ ਦੇ ਥੱਲੇ ਆਪਣਾ ਖੂੰਡਾ ਲਾ ਕੇ ਇੱਦਾਂ ਖੜ੍ਹੇ ਖੜ੍ਹੇ ਹੀ ਸੌਂ ਲੈਂਦੇ ਸੀ ਤੇ ਉਹਨਾਂ ਦੀਆਂ ਅੱਖਾਂ ਹਮੇਸ਼ਾ ਖੁੱਲ੍ਹੀਆਂ ਰਹਿੰਦੀਆਂ ਸਨ। ਤੇ ਅੱਜ ਵੀ ਸੰਧੂ ਗੋਤ ਦੇ ਜਿੰਨੇ ਵੀ ਲੋਕ ਹੈ, ਜਦੋਂ ਸੌਂਦੇ ਤਾਂ ਉਹਨਾਂ ਦੀਆਂ ਅੱਖਾਂ ਵੀ ਕੁਝ ਖੁੱਲ੍ਹੀਆਂ ਰਹਿੰਦੀਆਂ ਹਨ। ਬਾਬਾ ਕਾਲਾ ਮਹਿਰ ਜੀ ਕੋਲੇ ਬਹੁਤ ਜ਼ਿਆਦਾ ਜਿਹੜੇ ਪਸ਼ੂ ਸੀ, ਮੱਝਾਂ, ਗਾਵਾਂ, ਜਾਣੀ ਕਿ ਦੁਧਾਰੂ ਪਸ਼ੂਆਂ ਦਾ ਇੱਕ ਤਕੜਾ ਵੱਗ ਹੋਇਆ ਕਰਦਾ ਸੀ। ਹਜ਼ਾਰਾਂ ਦੀ ਗਿਣਤੀ ਵਿੱਚ ਉਹਨਾਂ ਕੋਲੇ ਪਸ਼ੂ ਸੀ। ਬਾਬਾ ਕਾਲਾ ਮਹਿਰ ਜੀ ਦਾ ਬਚਪਨ ਦਾ ਨਾਮ ਮੈਜਲ ਸੀ ਤੇ ਛੋਟਾ ਨਾਮ ਉਹਨਾਂ ਦਾ ਕਾਲਾ ਸੀ। ਤਾਂ ਮਹਿਰ ਦੀ ਉਹਨਾਂ ਨੂੰ ਉਪਾਧੀ ਮਿਲੀ ਹੋਈ ਸੀ। ਉਸ ਸਮੇਂ ਜਿਸ ਇਨਸਾਨ ਕੋਲ ਬਹੁਤ ਜ਼ਿਆਦਾ ਦੁਧਾਰੂ ਪਸ਼ੂ ਹੁੰਦੇ ਸੀ ਤਾਂ ਉਸ ਨੂੰ ਮਹਿਰ ਦੀ ਉਪਾਧੀ ਦਿੱਤੀ ਜਾਂਦੀ ਸੀ। ਤਾਂ ਇਸ ਕਰਕੇ ਬਾਬਾ ਕਾਲਾ ਮਹਿਰ ਜੀ ਨੂੰ ਮਹਿਰ ਦੀ ਉਪਾਧੀ ਮਿਲੀ ਸੀ। ਸੋ ਦੋਸਤੋ, ਸੰਧੂ ਗੋਤ ਦੇ ਲੋਕ ਹਰ ਏਕਮ ਨੂੰ ਬਾਬਾ ਕਾਲਾ ਮਹਿਰ ਦੇ ਲੱਸੀ ਪਾਉਂਦੇ ਹਨ, ਦੁੱਧ ਚੜਾਉਂਦੇ ਹਨ। ਸੱਜਰ ਸੂਈ ਮੱਝ ਦਾ ਪਹਿਲਾ ਦੁੱਧ ਬਾਬਾ ਕਾਲਾ ਮਹਿਰ ਜੀ ਨੂੰ ਚੜਾ ਕੇ ਆਉਂਦੇ ਹਨ। ਤਾਂ ਸਾਲ ਦੇ ਵਿੱਚ ਇੱਕ ਵਾਰ ਬਹੁਤ ਵੱਡਾ ਮੇਲਾ, ਜਿਸ ਮੇਲੇ ਦਾ ਦ੍ਰਿਸ਼ ਤੁਸੀਂ ਵੇਖ ਰਹੇ ਹੋ, ਇਹ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੀੜ ਸਿੱਖਾਂ ਵਾਲਾ ਵਿਖੇ ਭਰਦਾ ਹੈ। ਤੇ ਇੱਥੇ ਦੂਰ ਦੂਰ ਤੋਂ, ਪੂਰੇ ਭਾਰਤ ਤੋਂ ਨਹੀਂ ਵਿਦੇਸ਼ਾਂ ਤੋਂ ਜਿੰਨੇ ਵੀ ਸੰਧੂ ਇੱਥੇ ਆਪਣੇ ਵੱਡ ਵਡੇਰੇ ਬਾਬਾ ਕਾਲਾ ਮਹਿਰ ਜੀ ਨੂੰ ਸਜਦਾ ਕਰਨ ਆਉਂਦੇ ਹਨ, ਉਹਨਾਂ ਦੇ ਸਾਹਮਣੇ ਸ਼ੀਸ਼ ਝੁਕਾਉਣ ਆਉਂਦੇ ਹਨ। ਤਾਂ ਇਸ ਦਿਨ ਲੋਕ ਇੱਥੇ ਸੁੱਖਾਂ ਸੁੱਖਦੇ ਹਨ, ਜਿਨ੍ਹਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਉਹ ਸ਼ਰਾਬ ਵੀ ਚੜਾਉਂਦੇ ਹਨ। ਬਾਬਾ ਕਾਲਾ ਮਹਿਰ ਦੇ ਮੇਲੇ ਦੇ ਉੱਪਰ ਸ਼ਰਾਬ ਵੀ ਚੜਾਈ ਜਾਂਦੀ ਹੈ। ਸ਼ਰਾਬ ਕਿਉਂ ਚੜਾਈ ਜਾਂਦੀ ਹੈ ਇਸ ਬਾਰੇ ਕੋਈ ਬਹੁਤੇ ਪੁਖਤਾ ਪ੍ਰਮਾਣ ਆਪਣੇ ਕੋਲੇ ਹੈ ਨਹੀਂ, ਪਰ ਬਹੁਤ ਪੁਰਾਣੀ ਜਿਹੜੀ ਬਹੁਤ ਸੈਂਕੜਿਆਂ ਸਾਲਾਂ ਤੋਂ ਚੱਲੀ ਵਾਲੀ ਰੀਤ ਹੈ, ਤਾਂ ਇੱਥੇ ਸ਼ਰਾਬ ਵੀ ਜਿਹੜੀ ਆ ਚੜਾਈ ਜਾਂਦੀ ਹੈ। ਸੋ ਜਿਨ੍ਹਾਂ ਲੋਕਾਂ ਦੀਆਂ ਸੁੱਖਾਂ ਪੂਰੀਆਂ ਹੁੰਦੀਆਂ ਹਨ ਉਹ ਇੱਥੇ ਆਉਂਦੇ ਹਨ ਤੇ ਹਰ ਸੰਧੂ ਸਾਲ 'ਚ ਇੱਕ ਵਾਰੀ ਇੱਥੇ ਮੱਥਾ ਟੇਕਣ ਜ਼ਰੂਰ ਆਉਂਦਾ ਹੈ। ਸੋ ਜੇਕਰ ਬਾਬਾ ਕਾਲਾ ਮਹਿਰ ਜੀ ਦਾ ਵੀਡੀਓ ਵਧੀਆ ਲੱਗਿਆ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ।